ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ, Dashmesh Fauj Rangreta Dal, ਚੇਅਰਮੈਨ ਪੰਜਾਬ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰਨਾ ਚਾਹੁੰਦਾ ਹਾਂ। ਮਨ ਦੁਖੀ ਏ, ਦੁਖੀ ਇਸ ਕਰਕੇ ਹੈ ਕਿ ਅਸੀਂ ਕਿਸੇ ਨੂੰ ਕੋਈ ਗਾਲ ਨਹੀਂ ਕੱਢਦੇ, ਕੋਈ ਮਾੜਾ ਨਹੀਂ ਬੋਲਦੇ। ਅਸੀਂ ਤਾਂ ਆਪਣੇ ਸਮਾਜ ਨੂੰ ਜਾਗਰੂਕ ਕਰ ਰਹੇ ਹਾਂ। ਜਿਹੜੇ ਮਜ਼੍ਹਬੀ ਸਿੱਖ ਸਮਾਜ ਦੇ ਸ਼ਹੀਦ ਹੋਏ ਨੇ ਔਰ ਉਹਨਾਂ ਪ੍ਰਤੀ ਸਮਾਜ ਨੂੰ ਦੱਸ ਕੇ ਕਿ ਤੁਹਾਡੀ ਕੌਮ ਦੇ ਵਿੱਚ ਇਹ ਸ਼ਹੀਦ ਹੋਏ ਨੇ, ਤੁਹਾਡੀ ਕੌਮ ਦੀਆਂ ਇਹ ਕੁਰਬਾਨੀਆਂ ਨੇ, ਕਿ ਭਲਿਓ ਤੁਸੀਂ ਕਿਹੜੇ ਪਾਸੇ ਲੱਗੇ ਜੋ? ਤੁਸੀਂ ਆਪਣਾ ਪੰਥ ਛੱਡ ਕੇ ਤੇ ਮੜ੍ਹੀਆਂ ਮਸਾਣੀਆਂ ਡੇਰਿਆਂ ਦੇ ਨਾਲ ਜਾਂ ਹੋਰ ਧਰਮਾਂ ਦੇ ਵਿੱਚ ਜਾ ਰਹੇ ਜੋ। ਤੁਹਾਡਾ ਤੇ ਪੰਥ ਨਿਰਾਲਾ ਏ ਤੇ ਤੁਸੀਂ ਕਿੱਧਰ ਨੂੰ ਮੂੰਹ ਚੁੱਕ ਲਿਆ? ਅਸੀਂ ਤਾਂ ਉਹਨਾਂ ਸ਼ਹੀਦਾਂ ਪ੍ਰਤੀ ਆਪਣੇ ਸਮਾਜ ਨੂੰ ਅਵੇਅਰ ਕਰਦੇ ਹਾਂ, ਪਰ ਇੱਥੇ ਘੜੰਮ ਚੌਧਰੀ ਆ ਜਿਹੜੇ ਕਿ ਆਏ ਦਿਨ ਕਮੈਂਟਾਂ ਦੇ ਵਿੱਚ ਜਾਤੀ ਸੂਚਕ ਸ਼ਬਦ ਲਿਖਦੇ ਨੇ, ਗਾਲਾਂ ਕੱਢਦੇ ਨੇ ਤੇ ਸਾਡੇ ਜਿਹੜੇ ਲੇਖਕ ਨੇ ਉਹਨਾਂ ਨੂੰ ਜਾਅਲੀ ਦੱਸਦੇ ਨੇ ਔਰ ਸਾਡੇ ਸ਼ਹੀਦਾਂ ਨੂੰ ਇਹ ਗੱਦਾਰ ਦੱਸਦੇ ਨੇ। ਪਰ ਫਿਰ ਵੀ ਅਸੀਂ ਆਪਣਾ ਜਿਹੜਾ ਕੰਮ ਹੈ ਉਹ ਕਰ ਰਹੇ ਹਾਂ। ਅਸੀਂ ਇਹਨਾਂ ਨੂੰ ਕਦੀ ਵੀ ਛੇੜਿਆ ਨਹੀਂ, ਅਸੀਂ ਸਿਰਫ ਆਪਣਾ ਕੰਮ ਕਰ ਰਹੇ ਹਾਂ। ਤੁਸੀਂ ਆਪਣਾ ਕੰਮ ਕਰੀ ਜਾਓ, ਅਸੀਂ ਤੁਹਾਨੂੰ ਰੋਕਿਆ? ਤੁਸੀਂ ਕਿੰਨੇ ਜਿਹੜੇ ਪੇਜ ਆ ਉਹ ਚਲਾ ਰਹੇ ਜੋ, ਜੱਟ ਕਬੀਲਾ, ਜੱਟਾਂ ਦਾ ਇਤਿਹਾਸ, ਜੱਟ ਫਾਊਂਡੇਸ਼ਨ ਔਰ ਪਤਾ ਨਹੀਂ ਇੱਕ ਜੱਟ ਸਿੱਖਾਂ ਦਾ ਇਤਿਹਾਸ, ਪਤਾ ਨਹੀਂ ਕਿੰਨੇ ਪੇਜ ਜਿਹੜੇ ਨੇ ਉਹ ਤੁਸੀਂ ਬਣਾਏ ਨੇ। ਅਸੀਂ ਕਦੀ ਕਿੰਤੂ ਪਰੰਤੂ ਕੀਤਾ? ਔਰ ਉਹਨਾਂ ਪੇਜਾਂ ਤੇ ਤੁਸੀਂ ਆਏ ਦਿਨ ਸਾਡੇ ਪ੍ਰਚਾਰਕਾਂ ਦੀਆਂ ਔਰ ਮੇਰੀਆਂ ਜਾਂ ਜਿਹੜਾ ਮਜ਼੍ਹਬੀ ਸਿੱਖ ਸਮਾਜ ਦਾ ਬੁਲਾਰਾ ਏ, ਔਰ ਜਿਹੜਾ ਕੌਮੀ ਦਰਦ ਰੱਖਦਾ ਏ, ਜਿਹੜਾ ਵੀ ਬੋਲਦਾ ਏ, ਚੁੱਕ ਚੁੱਕ ਕੇ ਉਹਦੀਆਂ ਜਿਹੜੀਆਂ ਨੇ ਵੀਡੀਓ ਜਾਂ ਫੋਟੋਆਂ ਪਾ ਕੇ ਇਹ ਆਪਣੇ ਪੇਜਾਂ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਨਿਸ਼ਾਨੇ ਸਾਧਦੇ ਨੇ। ਅਸੀਂ ਕਦੀ ਉਹਨਾਂ ਪੇਜਾਂ ਤੇ ਜਾ ਕੇ ਕਦੀ ਕਮੈਂਟ ਕੀਤਾ? ਕਦੀ ਤੁਹਾਨੂੰ ਮਾੜਾ ਚੰਗਾ ਬੋਲਿਆ? ਪਰ ਪਤਾ ਨਹੀਂ ਤੁਹਾਡੀ ਗੰਦੀ ਸੋਚ ਨੇ ਔਰ ਤੁਹਾਡੇ ਵਿੱਚ ਜੋ ਗੰਦਾ ਖੂਨ ਵਹਿੰਦਾ ਏ, ਉਹਦੀ ਉਪਜ ਨੇ ਤੁਹਾਨੂੰ ਇੱਥੋਂ ਤੱਕ ਗਿਰਾ ਦਿੱਤਾ ਕਿ ਕਦੀ ਤੁਸੀਂ ਮੇਰੇ ਦੁਮਾਲਾ ਲਾਹੁਣ ਦੀਆਂ ਗੱਲਾਂ ਕਰਦੇ ਜੋ। ਤੇ ਆਹ ਇੱਕ ਹੋਰ ਪੇਜ ਹੈ ਜੱਟ ਸਾਹਿਬ, ਜੱਟ ਸਾਹਿਬ ਦੇ ਨਾਂ ਤੇ ਇੱਕ ID ਚੱਲਦੀ ਏ, ਤਾਂ ਉਸਨੇ ਮੇਰੇ ਦਮਾਲੇ ਤੇ ਜਾਤੀ ਸੂਚਕ ਸ਼ਬਦ ਲਿਖੇ ਨੇ। ਇਹ ਤੁਹਾਡੇ ਗੰਦੇ ਖੂਨ ਦੀ ਉਪਜ ਆ। ਇਹ ਤੁਹਾਡੇ ਗੰਦੇ ਖੂਨ ਦੀ ਜਿਹੜੀ ਗੰਦੀ ਸੋਚ ਆ, ਉਹ ਜੱਗ ਜ਼ਾਹਰ ਆ। ਤੁਹਾਡੇ ਵੱਡ ਵਡੇਰਿਆਂ ਨੇ ਗਦਾਰੀਆਂ ਕੀਤੀਆਂ ਨੇ, ਤੁਹਾਡੇ ਪੁਰਖਿਆਂ ਨੇ ਗਦਾਰੀਆਂ ਕੀਤੀਆਂ ਨੇ ਤੇ ਅੱਜ ਉਹ ਕੌਮ ਦੇ ਸ਼ਹੀਦ ਹੋ ਗਏ, ਉਹ ਕੌਮ ਦੇ ਵਾਰਸ ਹੋ ਗਏ ਔਰ ਸਾਡੇ ਸਮਾਜ ਨੇ ਬਹਾਦਰੀਆਂ ਕੀਤੀਆਂ ਔਰ ਸਿੱਖ ਪੰਥ ਦੇ ਵਿੱਚ ਉਹ ਮੱਲਾਂ ਮਾਰੀਆਂ ਜੋ ਇਤਿਹਾਸ ਬੋਲਦਾ ਏ। ਤੁਸੀਂ ਉਸ ਇਤਿਹਾਸ ਨੂੰ ਝੁਠਲਾ ਰਹੇ ਹੋ। ਬੰਦੇ ਦੇ ਪੁੱਤ ਬਣ ਜਾਓ। ਹੁਣ ਤੁਸੀਂ ਸਾਨੂੰ ਇੱਥੋਂ ਤੱਕ ਖੜ੍ਹਾ ਕਰ ਦਿੱਤਾ ਏ। ਹੁਣ ਭੱਜੋ, ਚੀਕਾਂ ਮਰਵਾਵਾਂਗਾ ਤੁਹਾਡੀਆਂ ਹੁਣ। ਔਰ ਤੁਹਾਡਾ ਹੀ ਲਿਖਿਆ ਹੋਇਆ, ਤੁਹਾਡੇ ਲੇਖਕਾਂ ਦਾ ਲਿਖਿਆ ਹੋਇਆ ਇਤਿਹਾਸ ਦੇ ਵਿੱਚ ਜਿਹੜੀਆਂ ਤੁਹਾਡੀਆਂ ਗਦਾਰੀਆਂ ਨੇ, ਉਹ ਜੱਗ ਸਾਹਮਣੇ ਮੈਂ ਕਰਾਂਗਾ ਪੇਸ਼। ਭੱਜੋ, ਕਿੱਥੋਂ ਤੱਕ ਭੱਜਦੇ ਜੋ। ਔਰ ਜਿਹੜੇ ਸਾਡੇ ਯੋਧਿਆਂ ਨੇ, ਸਾਡੇ ਸ਼ਹੀਦਾਂ ਨੇ ਜੋ ਮੱਲਾਂ ਮਾਰੀਆਂ ਨੇ, ਉਹ ਗੁਰੂ ਸਾਹਿਬ ਤੇ ਜਾਣਦਾ ਏ। ਤੁਸੀਂ ਮੰਨੋ ਚਾਹੇ ਨਾ ਮੰਨੋ, ਅਸੀਂ ਤੁਹਾਨੂੰ ਮਨਾ ਕੇ ਕੀ ਲੈਣਾ? ਜਿਹੜਾ ਤੁਹਾਡੀਆਂ ਰਗਾਂ ਦੇ ਵਿੱਚ ਗੰਦਾ ਖੂਨ ਵਗਦਾ ਏ, ਉਹ ਉਸ ਟਾਈਮ ਤੇ ਵੀ ਵਗਦਾ ਸੀ, ਅੱਜ ਨਹੀਂ, ਉਸ ਟਾਈਮ ਤੇ ਵੀ ਵਗਦਾ ਸੀ। ਉਸ ਗੰਦੇ ਖੂਨ ਨੇ ਉਦੋਂ ਵੀ ਸਿੱਖ ਪੰਥ ਦੇ ਨਾਲ ਗਦਾਰੀਆਂ ਕੀਤੀਆਂ ਨੇ ਤੇ ਅੱਜ ਵੀ ਤੁਸੀਂ ਪੰਥ ਦੇ ਨਾਲ ਗਦਾਰੀਆਂ ਕਰ ਰਹੇ ਜੋ। ਸਾਡੇ ਯੋਧਿਆਂ ਨੇ ਔਰ ਸਾਡੇ ਸਮਾਜ ਨੇ ਉਸ ਟਾਈਮ ਤੇ ਵੀ ਗੁਰੂ ਸਾਹਿਬਾਨਾਂ ਦਾ ਸਾਥ ਦਿੱਤਾ ਤੇ ਆਪਣਾ ਕੁਰਬਾਨ ਕੀਤਾ, ਆਪਣਾ ਆਪ ਕੁਰਬਾਨ ਕੀਤਾ, ਆਪਣੇ ਪਰਿਵਾਰਾਂ ਨੂੰ ਨਹੀਂ ਦੇਖਿਆ, ਆਪਣੇ ਪਰਿਵਾਰਾਂ ਦੀਆਂ ਵੀ ਬਲੀਆਂ ਦੇ ਦਿੱਤੀਆਂ ਨੇ।
ਤੇ ਸਿੱਖ ਪੰਥ ਦਾ ਮਹਿਲ ਉਸਾਰਿਆ। ਤੇ ਤੁਸੀਂ ਹੁਣ ਜਿਸ ਤਰ੍ਹਾਂ ਹੁਣ ਤੁਸੀਂ ਤੁਹਾਡਾ ਅੱਡੀ ਚੋਟੀ ਦਾ ਜ਼ੋਰ ਲੱਗਾ ਏ ਸਾਡੇ ਇਤਿਹਾਸ ਨੂੰ ਮਿਟਾਉਣ ਵਾਸਤੇ, ਉਸੇ ਤਰ੍ਹਾਂ ਉਸ ਵਕਤ ਵੀ ਤੁਹਾਡਾ ਜ਼ੋਰ ਲੱਗਾ ਸੀ। ਉਸ ਟਾਈਮ ਤੇ ਵੀ ਤੁਸੀਂ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ ਤੇ ਹੁਣ ਵੀ ਤੁਹਾਨੂੰ ਤੁਹਾਡੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਅਸੀਂ ਹੋਣ ਦਵਾਂਗੇ। ਕਲਗੀ ਤੋੜੇ ਨੂੰ ਲੈ ਕੇ ਤੁਸੀਂ ਉਹ ਬਖੇੜਾ ਖੜ੍ਹਾ ਕੀਤਾ, ਜੱਗ ਜ਼ਾਹਰ ਆ, ਅਸੀਂ ਤੱਥਾਂ ਦੇ ਨਾਲ ਪੇਸ਼ ਕੀਤਾ। ਜਿਸ ਤੁਸੀਂ ਭਾਈ ਸੰਗਤ ਸਿੰਘ ਦੀ ਗੱਲ ਕਰਦੇ ਜੋ, ਅਸੀਂ ਚਾਰ ਸੰਗਤ ਸਿੰਘ ਜਿਹੜੇ ਉਹਨਾਂ ਨੇ ਪੇਸ਼ ਕੀਤੇ ਸੀ, ਉਹ ਅਸੀਂ ਚਾਰੇ ਹੀ ਸੰਗਤ ਸਿੰਘ ਤੱਥਾਂ ਦੇ ਨਾਲ ਦੱਸ ਦਿੱਤੇ ਕਿ ਕਿਹੜਾ ਸੰਗਤ ਸਿੰਘ ਕਿੱਥੋਂ ਕਿੱਥੋਂ ਦਾ ਏ। ਨਾ ਤਾਂ ਉਹ ਸੰਗਤ ਸਿੰਘ ਤੇ ਨਾ ਉਹਨਾਂ ਦਾ ਪਿੰਡ, ਕੁਝ ਵੀ ਨਹੀਂ ਹੈਗਾ। ਔਰ ਜਿਹੜੇ ਸੰਗਤ ਸਿੰਘ, ਭਾਈ ਸੰਗਤ ਸਿੰਘ ਜੀ ਬਾਬਾ ਜੀਵਨ ਸਿੰਘ ਜੀ ਦੇ ਭਰਾ ਨੇ, ਉਹਨੂੰ ਤੁਸੀਂ ਰਵਿਦਾਸੀਆ ਦੱਸ ਰਹੇ ਜੋ, ਰਮਦਾਸੀਆ ਦੱਸ ਰਹੇ ਜੋ। ਬਾਬਾ ਸੰਗਤ ਸਿੰਘ ਜੀ, ਪਿਤਾ ਭਾਈ ਸਦਾਨੰਦ ਜੀ ਤੇ ਤਾਇਆ ਆਗਿਆ ਰਾਮ ਜੀ ਤੇ ਭਰਾ ਬਾਬਾ ਜੀਵਨ ਸਿੰਘ ਜੀ। ਇਤਿਹਾਸ ਬੋਲਦਾ ਏ, ਜਾ ਕੇ ਪੜ੍ਹ ਲਓ ਇਤਿਹਾਸ ਨੂੰ। ਪਰ ਤੁਸੀਂ, ਤੁਹਾਡੀ ਗੰਦੀ ਸੋਚ, ਤੁਸੀਂ ਤਾਂ ਉਸ ਇਤਿਹਾਸ ਤੋਂ ਹੀ ਮੂੰਹ ਮੋੜਦੇ ਜੋ। ਤੇ ਜਿਹੜੇ ਤੁਹਾਡੇ ਲੇਖਕਾਂ ਨੇ ਇਤਿਹਾਸ ਲਿਖਿਆ ਏ, ਉਹ ਕਿੰਨਾ ਕੁ ਸੱਚਾ ਏ? ਹੁਣ ਤੁਹਾਡੇ ਲੇਖਕਾਂ ਦਾ ਲਿਖਿਆ ਹੋਇਆ ਇਤਿਹਾਸ ਦੇ ਵਿੱਚੋਂ ਹੀ ਜਿਹੜੀਆਂ ਤੁਸੀਂ ਪੰਥ ਦੇ ਨਾਲ ਗਦਾਰੀਆਂ ਕੀਤੀਆਂ ਜੋ, ਉਹ ਜੱਗ ਜ਼ਾਹਰ ਕਰਾਂਗੇ। ਤੁਹਾਡੀਆਂ ਚੀਕਾਂ ਪਹਿਲਾਂ ਵੀ ਮਰਵਾਈਆਂ, ਹੁਣ ਵੀ ਮਰਵਾਵਾਂਗੇ। ਭੱਜੋ ਪੁੱਤ, ਕਿੱਥੋਂ ਤੱਕ ਭੱਜਦੇ ਜੋ? ਤੁਹਾਡੀ ਗੰਦੀ ਜਿਹੜੀ ਸੋਚ ਹੈ, ਉਹਦੀਆਂ ਅਸੀਂ ਖੂਬ ਚੀਕਾਂ ਕਢਾ ਰਹੇ ਹਾਂ। ਪੈਂਦੀਆਂ ਕਿ ਨਹੀਂ ਚੀਕਾਂ ਤੁਹਾਡੀਆਂ? ਇਹ ਦਮਾਲਾ ਜਿਹੜਾ ਨਾ, ਇਹ ਦਮਾਲਾ ਸਭ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੇਣ ਹੈ। ਉਹ ਚਲੋ, ਤੁਸੀਂ ਤਾਂ ਇਸ ਦਮਾਲੇ ਦੀ ਲਾਜ ਨਹੀਂ ਰੱਖੀ ਤੇ ਪੰਥ ਦੀ ਲਾਜ ਤੁਸੀਂ ਕੀ ਰੱਖਣੀ ਹੈ? ਤੁਸੀਂ ਤਾਂ ਇਸ ਦਮਾਲੇ ਦੇ ਉੱਤੇ ਜਾਤੀ ਸੂਚਕ ਸ਼ਬਦ ਲਿਖ ਦਿੱਤੇ। ਪਹਿਲਾਂ ਇਸ ਦਮਾਲੇ ਨੂੰ ਲਾਹੁਣ ਦੀਆਂ ਤੁਸੀਂ ਗੱਲਾਂ ਕਰਦੇ ਸੀ, ਲੁਹਾ ਲਿਆ। ਇਹ ਦਮਾਲਾ ਉਸੇ ਤਰ੍ਹਾਂ ਮੇਰੇ ਸਿਰ ਤੇ ਸਜਿਆ ਹੋਇਆ ਏ।
ਤੁਹਾਡੀਆਂ ਚੀਕਾਂ ਮਰਵਾਵਾਂਗਾ। ਭੱਜੋ ਪੁੱਤ, ਕਿੱਥੋਂ ਤੱਕ ਭੱਜਦੇ ਜੋ। ਲੱਖ ਲਾਹਨਤ ਤੁਹਾਡੇ ਤੇ ਔਰ ਜਿਹਨੇ ਤੁਹਾਨੂੰ ਪੈਦਾ ਕੀਤਾ ਏ। ਜਰਾ ਸੋਚਿਆ ਕਰੋ, ਸਮਝਿਆ ਕਰੋ। ਅਸੀਂ ਤੁਹਾਨੂੰ, ਤੁਹਾਡੇ ਜਿਹੜੀਆਂ ਵੀਡੀਓ ਤੁਹਾਡੀਆਂ ਪੈਂਦੀਆਂ ਨੇ, ਕਦੀ ਮੈਂ ਕਮੈਂਟ ਕੀਤਾ ਜਾਂ ਮੇਰੀ ਜਥੇਬੰਦੀ ਨੇ ਕਮੈਂਟ ਕੀਤਾ? ਔਰ ਤੁਹਾਡੀਆਂ ਜਿੰਨੀਆਂ ਵੀ ਇਹ ਜਥੇਬੰਦੀਆਂ ਬਣੀਆਂ ਨੇ, ਤੁਸੀਂ ਸਾਬਤ ਸੂਰਤ ਹੈਗੇ ਜੋ? ਸਾਰੇ ਘੋਣ ਮੋਣ ਜਿਹੜੇ ਨੇ, ਉਹ ਤੁਸੀਂ ਜਥੇਬੰਦੀਆਂ ਬਣਾਈਆਂ ਨੇ। ਜਿਹੋ ਜਿਹੀਆਂ ਤੁਹਾਡੀਆਂ ਹੁਣ ਜਥੇਬੰਦੀਆਂ ਨੇ, ਉਹੋ ਜਿਹੀਆਂ ਤੁਹਾਡੀਆਂ ਪਹਿਲੋਂ ਜਥੇਬੰਦੀਆਂ, ਤੁਹਾਡੇ ਮਹਾਂਪੁਰਖਾਂ ਦੀਆਂ ਜਥੇਬੰਦੀਆਂ ਹੈਗੀਆਂ ਸੀ। ਅਸੀਂ ਸਿੱਖੀ ਨੂੰ ਪਹਿਲਾਂ ਵੀ ਸਮਰਪਿਤ ਸੀ, ਹੁਣ ਵੀ ਆ ਤੇ ਰਵਾਂਗੇ ਵੀ। ਤੁਸੀਂ ਰਵਿਦਾਸੀਆ ਸਮਾਜ ਨੂੰ ਬੜੀ ਚਲਾਕੀ ਦੇ ਨਾਲ ਪੰਥ ਦੇ ਵਿੱਚੋਂ ਪਰੇ ਕਰ ਦਿੱਤਾ, ਪਰ ਮਜ਼੍ਹਬੀ ਸਿੱਖ ਸਮਾਜ ਨੂੰ ਤੁਸੀਂ ਸਿੱਖ ਪੰਥ ਦੇ ਵਿੱਚੋਂ ਪਰੇ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਮਜ਼੍ਹਬੀ ਸਿੱਖ ਸਮਾਜ ਦੀਆਂ ਹੱਡੀਆਂ ਤੇ ਇਹ ਮੈਲ ਉਸਰਿਆ ਏ ਤੇ ਖੂਨ ਦਾ ਗਾਰਾ ਬਣਿਆ ਏ, ਤੇ ਜਿਨ੍ਹਾਂ ਦੀਆਂ ਹੱਡੀਆਂ ਤੇ ਮੈਲ ਉਸਰਿਆ ਹੋਵੇ ਨਾ, ਉਹ ਪੰਥ ਦੇ ਵਿੱਚੋਂ ਕਦੀ ਵੀ ਬਾਹਰ ਨਹੀਂ ਹੋ ਸਕਦੇ। ਔਰ ਚੰਦ ਤੁਹਾਡੇ ਵਰਗੇ ਚਵਲ ਲੋਕਾਂ ਦੇ ਪ੍ਰਚਾਰ ਸਦਕਾ ਸਾਡਾ ਪ੍ਰਚਾਰ ਬੰਦ ਨਹੀਂ ਹੋਣਾ। ਇਸੇ ਤਰ੍ਹਾਂ ਪ੍ਰਚਾਰ ਸਾਡਾ ਰਹੇਗਾ। ਅਸੀਂ ਆਪਣੇ ਸਮਾਜ ਦੀ ਹੋਂਦ ਦੀ ਲੜਾਈ ਲੜ ਰਹੇ ਹਾਂ ਤੇ ਲੜਦੇ ਰਵਾਂਗੇ। ਤੁਹਾਡੇ ਵਰਗਿਆਂ ਨੂੰ ਮੂੰਹ ਤੋੜ ਜਵਾਬ ਦਿੰਦੇ ਰਹੇ ਹਾਂ ਤੇ ਦਿੰਦੇ ਰਵਾਂਗੇ। ਭੱਜੋ ਪੁੱਤ, ਕਿੱਥੋਂ ਤੱਕ ਭੱਜਦੇ ਜੋ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।